ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਛੋਟਾ ਵੀਰ ਰਜਿੰਦਰ ਬਰਾੜ ਤੇ ਮੈਂ ਹਾਜ਼ਰ ਹਾਂ ਤੁਹਾਡੀ ਫਰਮਾਇਸ਼ ਤੇ ਲੈ ਕੇ ਬਾਈ ਤਰਸੇਮ ਜੱਸੜ ਦੀ ਇੱਕ ਵੀਡੀਓ। ਦੋਸਤੋ, ਮੈਨੂੰ ਕਾਫੀ ਸਾਰੇ ਦੋਸਤਾਂ ਨੇ ਕਮੈਂਟ ਕਰਕੇ ਕਿਹਾ ਬਾਈ ਜੱਸੜ ਦੀ ਕਾਰ ਕਲੈਕਸ਼ਨ ਬਾਰੇ ਜ਼ਰੂਰ ਦੱਸੋ ਕਿ ਉਹਨਾਂ ਕੋਲ ਕਿਹੜੀਆਂ-ਕਿਹੜੀਆਂ ਕਾਰਸ ਨੇ। ਸੋ ਅੱਜ ਮੈਂ ਤੁਹਾਡੇ ਨਾਲ ਬਾਈ ਜੱਸੜ ਦੀਆਂ ਕਾਰਸ ਬਾਰੇ ਗੱਲ ਕਰੂੰਗਾ। ਦੋਸਤੋ, ਬਾਈ ਜੱਸੜ ਕੋਲ ਇੱਕ BMW ਅਤੇ ਇੱਕ Audi ਕਾਰ ਆ ਤੇ ਖਾਸ ਗੱਲ ਇਹ ਹੈ ਕਿ ਬਾਈ ਜੱਸੜ ਦੇ ਸ਼ੌਂਕ ਦੇਖੋ, ਉਹਨਾਂ ਦੋਵਾਂ ਕਾਰਾਂ ਦੇ ਨੰਬਰ 0019 ਨੇ। ਸੋ ਦੋਸਤੋ, ਆਪਾਂ ਬਾਈ ਦੇ ਸਟਾਈਲ ਨੂੰ ਤਾਂ ਜਾਣਦੇ ਹਾਂ ਕਿ ਉਹਨਾਂ ਦੀਆਂ ਕੁੰਡੀਆਂ ਮੁੱਛਾਂ ਤੇ ਪੱਗ ਕਰਕੇ ਉਹਨਾਂ ਦੇ ਫੈਨਸ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਗਈ ਆ, ਉਹਨਾਂ ਦੇ ਕੱਟੜ ਫੈਨਸ ਬਹੁਤ ਜ਼ਿਆਦਾ ਨੇ। ਸੋ ਦੋਸਤੋ, ਜੇਕਰ ਤੁਸੀਂ ਤਰਸੇਮ ਜੱਸੜ ਬਾਈ ਦੇ ਕੱਟੜ ਫੈਨ ਆ ਤਾਂ ਤੁਸੀਂ ਪਲੀਜ਼ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਆਪਾਂ ਬਾਈ ਜੱਸੜ ਦੇ ਲਈ 1200 ਲਾਈਕ ਦਾ ਟਾਰਗੇਟ ਰੱਖਦੇ ਹਾਂ। ਸੋ ਦੇਖਦੇ ਹਾਂ ਕਿ ਤੁਸੀਂ ਬਾਈ ਜੱਸੜ ਨੂੰ ਕਿੰਨੇ ਲਾਈਕ ਦਿੰਦੇ ਆ। ਇਸ ਤੋਂ ਇਲਾਵਾ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤੇ ਦੋਸਤੋ, ਜੇਕਰ ਤੁਸੀਂ ਪੰਜਾਬੀ ਨੂੰ ਸੁਣਨ ਵਾਲੇ ਆ, ਪੰਜਾਬੀ ਨੂੰ ਲਾਈਕ ਕਰਨ ਵਾਲੇ ਆ, ਪੰਜਾਬੀ ਸਿੰਗਰਸ ਬਾਰੇ ਜਾਣਨਾ ਚਾਹੁੰਦੇ ਆ, ਪੰਜਾਬੀ ਨਿਊਜ਼ ਜਾਣਨਾ ਚਾਹੁੰਦੇ ਆ, ਤਾਂ ਪਲੀਜ਼ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਕਿਉਂਕਿ ਮੈਂ ਇਹ ਚੈਨਲ ਤੁਹਾਡੇ ਲਈ ਬਣਾਇਆ ਤੇ ਤੁਹਾਡੇ ਲਈ ਵੀਡੀਓ ਤਿਆਰ ਕਰਦਾ। ਇਸ ਲਈ ਮੇਰਾ ਮਕਸਦ ਤਾਂ ਹੀ ਪੂਰਾ ਹੁੰਦਾ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ ਤੇ ਤੁਸੀਂ ਇਹਨਾਂ ਨੂੰ ਵਾਚ ਕਰ ਸਕੋ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। So thank you so much video watch ਕਰਨ ਲਈ।